ਆਹ ਤੇ ਕੱਢ ਲਿਆ ਗੇੜਾ।
ਚੱਲ ਚੱਲ ਚੱਲ।
ਉਹ ਨਹੀਂ, ਮੈਂ ਕੱਢ ਲਿਆ ਗੇੜਾ ਮੰਮੀ। ਆ ਜਾ, ਆ ਜਾ, ਆ ਜਾ।
ਸੋਹਣਾ ਸੁਨੱਖਾ ਮੁੰਡਾ, ਗੱਭਰੂ ਆ ਪੂਰਾ ਜਵਾਨ ਹਨਾ।
ਭਾਜੀ, ਮੈਂ ਤੇ ਬਹੁਤ ਟੈਨਸ਼ਨ।
ਪਰ ਅੱਜ ਮਾਂ ਵਿਚਾਰੀ ਡਰਦੀ, ਜਿਹਨੇ ਪਹਿਲਾਂ ਇਹਨੂੰ ਬੋਲਣਾ ਸਿਖਾਇਆ, ਤੁਰਨਾ ਸਿਖਾਇਆ ਉਂਗਲੀ ਫੜ ਫੜ, ਅੱਜ ਉਸੇ ਪੁੱਤ ਤੋਂ ਡਰਦੀ ਹੈ ਵਿਚਾਰੀ ਮਾਂ ਹਨਾ।
ਚੱਲ ਚੱਲ ਚੱਲ।
4 ਸਾਲ ਹੋ ਗਏ ਨਹਾਤਾ ਹੀ ਨਹੀਂ।
ਨਹੀਂ, ਮੈਂ ਖੜਾ ਹਾਂ।
ਤੈਨੂੰ ਦੇਖਣਾ ਮੈਂ ਕੀ ਗੱਲ।
ਆ ਮੰਮੀ, ਨਾ ਹੱਥ ਨਾ ਲਾ। ਉਹ ਬੈਠ ਜਾ ਕਹਿੰਦੇ।
ਕੈਮੀਕਲ ਨਸ਼ੇ ਕਰਦਾ ਸੀ ਵੀਰ ਹਨਾ, ਮੈਡੀਕਲ ਨਸ਼ਾ, ਗੋਲੀਆਂ ਖਾਣੀਆਂ, ਤੇ ਉਹਨਾਂ ਨੇ ਭੰਗ ਨੇ ਦਿਮਾਗ ਹੀ Upset ਕਰਤਾ।
ਉਹ ਮੰਮਾ ਨੇ ਵੀ ਜਾਣਾ।
ਇਹ ਸਤਪਾਲ ਬਜਾਜ ਜੀ ਨੇ, ਜਿਹੜੇ ਇਸ ਦੁਨੀਆ ਤੋਂ 2016 ਚ ਚਲੇ ਗਏ ਸੀ। 2016 ਤੋਂ ਪਹਿਲਾਂ ਇਹ ਠੀਕ ਸੀ, ਉਦੋਂ ਤਕਰੀਬਨ 300 ਰੁਪਏ ਰੋਜ਼ ਘਰੇ ਵੀ ਦਿੰਦਾ ਸੀ, ਕਿਰਤ ਕਮਾਈ ਕਰਦਾ ਸੀ ਦੀ। ਪਰ ਜਦੋਂ 2-4 ਮਹੀਨੇ ਹੋਏ ਸੀ ਇਹਨੂੰ ਇਦਾਂ ਹੋਏ ਨੂੰ, ਉਦੋਂ ਹੀ ਇਹਦੀ ਬਾਂਹ ਫੜੀ ਜਾਂਦੀ, ਇਹਦਾ ਇਲਾਜ ਕਰਾਇਆ ਜਾਂਦਾ, ਤਾਂ ਇਹਦੇ ਅੱਜ ਆਹ ਹਾਲਾਤ ਨਾ ਬਣਦੇ। 4 ਸਾਲ ਨਹਾਤਾ ਹੀ ਨਹੀਂ ਬੰਦਾ। ਆ ਜਾ ਵੀ ਕਾਕਾ।
ਉਹਨਾਂ ਦੇ ਘਰ ਦੇ।
ਹਾਂਜੀ ਮਾਤਾ, ਸਤਿ ਸ੍ਰੀ ਅਕਾਲ, ਕਿਵੇਂ ਹੋ? ਤੁਹਾਡਾ ਬੇਟਾ ਠੀਕ ਆ? ਮੋਨੂ ਕੀ ਨੇ? ਸੋਨੂ?
ਸੋਨੂ।
ਸੋਨੂ ਕਿੱਥੇ ਆ ਸੋਨੂ ਹੁਣ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਆਏ ਆ ਜੀ ਸਾਧਾ ਬਸਤੀ ਅੱਜ ਮੋਗੇ। ਇੱਥੇ ਇੱਕ ਮੁੰਡਾ ਪਿਛਲੇ 7-8 ਸਾਲਾਂ ਤੋਂ ਮੈਂਟਲੀ Upset ਆ। ਮਾਂ ਤੇ ਪੁੱਤ ਹੀ ਆ ਦੋਨੇ ਘਰ 'ਚ। ਵਿਚਾਰੀ ਮਾਤਾ ਵਿਚਾਰੀ ਪਤੰਗ ਵਗੈਰਾ ਵੇਚ ਕੇ ਮਾੜਾ ਮੋਟਾ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਆ। ਧੀਆਂ ਸੀ ਉਹ ਵਿਆਹਤੀਆਂ, ਇੱਕੋ ਇੱਕ ਪੁੱਤ ਸੀ, ਉਹ Upset ਹੋ ਗਿਆ। ਸਿਰ ਦਾ ਸਾਈਂ ਸੀ ਜਿਹੜਾ ਮਾਤਾ ਦੇ, ਉਹ ਇਸ ਦੁਨੀਆ ਤੋਂ ਚਲਿਆ ਗਿਆ ਬਾਪੂ। ਤੇ ਮਾਂ ਨੇ ਪੁੱਤ ਤਾਂ ਪਾਲ ਲਿਆ, ਪੜ੍ਹਾ ਸਾਰਾ ਕੁਝ ਕਰ ਲਿਆ, ਪੜ੍ਹਾਇਆ ਵੀ ਸੀਗਾ, ਪਰ ਹੁਣ ਨਹਾਤੇ ਨੂੰ ਹੀ 3 ਸਾਲ ਹੋ ਗਏ ਆ, ਇੰਨਾ ਜ਼ਿਆਦਾ Upset ਹੋਇਆ ਹੋਇਆ ਵਾ। ਉਹ ਸੋਨੂ ਕਿਵੇਂ ਆ ਵੀਰੇ? ਉਹ ਸੋਨਿਆ, ਕੀ ਹਾਲ ਨੇ? ਹੱਥ ਮਿਲਾ ਲਾ ਬਸ। ਕੀ ਹਾਲ ਨੇ ਮੇਰੇ ਵੀਰ ਦੇ? ਸੋਨੂ, ਕੀ ਹਾਲ ਨੇ?
ਕੋਈ ਤੇ ਕੀ ਹਾਲ ਹੈ?
ਤੂੰ ਕਰ ਲਾ ਗੱਲ, ਬਹਿ ਜਾਓ।
ਹੱਥ ਮਿਲਾ ਪਹਿਲਾਂ ਤੂੰ ਯਾਰ।
ਨਹੀਂ, ਹੈਲੋ ਕਰ ਲਾ, ਹੈਲੋ ਕਰ ਲਾ।
ਸੋਨੂ, ਆ ਕੀ ਹੋ ਗਿਆ ਧੌਣ ਤੇ ਤੇਰੇ? ਸੱਟ ਕਿੱਡੀ ਲੱਗੀ ਪਈ ਯਾਰ। ਇਹ ਕੀ ਵੱਜਿਆ ਮਾਤਾ ਦੇ ਧੌਣ ਤੇ?
ਇਹ ਵੀ ਐਡੀ ਫਿੰਸੀ ਹੋਈ। ਇਹ ਹੱਥ ਨਹੀਂ ਲਾਉਣ ਦਿੰਦਾ, ਆਪੇ ਫਾਟੀ ਹੈ। ਇਹ ਤਾਂ ਕਮਰੇ ਅੰਦਰੋਂ ਹੁਣ ਰੋਟੀ ਅੰਦਰ ਰਹਿਣਾ।
ਬਾਈ ਇੱਥੇ ਹੀ ਰਹਿੰਦਾ ਹੈ? ਰਜਾਈ ਲੈ ਕੇ ਪੈਂਦਾ ਹੈ?
ਹਾਂਜੀ।
ਗਰਮੀਆਂ 'ਚ ਵੀ?
ਹਾਂਜੀ।
ਕੋਈ ਨਾ। ਤੇ ਮਾਂ, ਇਹਨੂੰ ਕਿੰਨੇ ਸਾਲ ਹੋ ਗਏ ਨਹਾਤੇ ਨੂੰ?
ਜੀ?
ਨਹਾਤੇ ਨੂੰ ਕਿੰਨੇ ਸਾਲ ਹੋ ਗਏ?
3 ਸਾਲ ਹੋ ਗਏ, 3-4
ਇਹ ਤੇ ਬਾਅਦ ਬਾਹਰ ਨਹੀਂ ਨਿਕਲਿਆ।
3-4 ਸਾਲ ਹੋ ਗਏ। ਲੋਕਡਾਊਨ ਤੋਂ ਬਾਅਦ ਨਹੀਂ ਬਾਹਰ ਨਿਕਲਿਆ।
ਦੇਖੋ ਕੁੜੀ ਦੇ ਬਾਰੇ ਕਿਵੇਂ ਸੁਣਦਾ ਗੱਲ।
ਸੋਨੂੰ, ਇਹ ਵੀਰ ਦਾ ਨਾਂ ਹੈਗਾ ਸੋਨੂੰ ਬਜਾਜ ਤੇ ਇਹਦੇ ਪਿਤਾ ਜੀ ਇਸ ਦੁਨੀਆ ਤੋਂ ਜਾ ਚੁੱਕੇ ਨੇ। ਜਦੋਂ ਦੇ ਪਿਤਾ ਜੀ ਗਏ ਨੇ, ਉਦੋਂ ਦਾ ਹੀ ਵੀਰ ਦੱਸਦੇ ਆਏ ਆ। ਭੈਣੇ, ਅੱਗੇ ਨੂੰ ਆਇਓ, ਤੁਸੀਂ ਇਹਦੇ ਸਿਸਟਰ ਹੋ। ਤੁਸੀਂ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਟਾਈਮ ਤੋਂ ਇਹ ਸੋਨੂੰ ਇਦਾਂ ਹੋਇਆ?
ਲੋਕਡਾਊਨ ਤੋਂ ਬਾਅਦ ਇਹਨਾਂ ਭਾਈ ਨਹਾਉਂਦਾ ਸੀ ਪਾਣੀ ਸੱਟ ਸੱਟ ਕੇ, ਹੁਣ ਤਾਂ ਮਾਰਨ ਪੈ ਜਾਂਦਾ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਤੇ ਮਤਲਬ ਉਸ ਤੋਂ ਪਹਿਲਾਂ ਜਮਾ ਠੀਕ ਸੀ?
ਹਾਂ, ਉਸ ਤੋਂ ਰਕਸ਼ਾ ਚਲਾਈ ਜਾਂਦਾ, ਨਸ਼ਾ ਪੱਤਾ ਖਾਈ ਜਾਂਦਾ ਆਪਦਾ ਆਪਦਾ।
ਕੀ ਨਸ਼ਾ ਕਰਦਾ ਸੀ ਇਹ? ਭੰਗ ਪੀਂਦਾ ਸੀ?
ਇਹ ਨਹੀਂ ਪਤਾ।
ਮੈਡੀਕਲ ਨਸ਼ਾ।
ਗੋਲੀਆਂ ਖਾਂਦਾ ਸੀ ਜ਼ਿਆਦਾ?
ਹਾਂ, ਗੋਲੀਆਂ ਖਾਂਦਾ ਸੀ, ਸੋ ਜਾਂਦਾ ਸੀ ਰੋਟੀ ਖਾ ਕੇ।
ਗੋਲੀਆਂ ਖਾਣੀ ਤੂੰ?
ਤੇ ਭੰਗ ਵੀ ਪੀਂਦਾ ਸੀ? ਭੰਗ ਵਾਲੀਆਂ ਸਿਗਰਟਾਂ ਭਰ ਕੇ ਜਿਵੇਂ ਪੀਂਦੇ ਜਿਵੇਂ ਅੱਜ ਕੱਲ੍ਹ।
ਏਦਾਂ ਹੀ ਮੇਰੇ ਗੱਲ ਪਏਗਾ।
ਰਜਾਈ ਨਹੀਂ ਚੱਕਣ ਦੇਣੀ, ਮੰਜਾ ਨਹੀਂ ਚੱਕਣ।
ਕਰ ਗੱਲ, ਨਿਕਲ ਕੇ ਬਾਹਰ ਹੋਏ ਨਾ, ਗੱਲ ਕਰ ਭੈਣ ਨਾਲ। ਐ ਕਿਵੇਂ ਕਹਿੰਦੀ ਆ ਉਹ? ਕੀ ਨਾਂ ਇਹਦਾ? ਕੀ ਨਾਮ ਹੈ ਇਹਦਾ ਸੋਨੂੰ ਦਾ?
ਨਹੀਂ, ਮੰਮੀ ਦੇ ਇਹਨੇ ਮਾਰਿਆ ਸੀਗਾ ਬਾਲਾ।
ਤੇਰੇ ਕੀ ਮਾਰਿਆ ਸੀ ਮਾਤਾ ਨੇ?
ਬਾਲਾ।
ਬਾਲਾ ਮਾਰਿਆ ਸੀ?
ਰਕਬ ਹਾਂ, ਉਹ ਜੋ ਉੱਥੇ ਉਹਨੇ ਰਿਹਾ 6-9 ਮਹੀਨੇ।
ਫਿਰ ਕਿੰਨੇ ਮੰਨ ਲਓ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਇਹ
ਇਹ ਲੋਕਡਾਊਨ ਤੋਂ ਪਹਿਲਾਂ।
ਜੋ ਤੁਹਾਡੇ ਬਾਲਾ ਮਾਰੇ?
ਹਾਂਜੀ, ਮੈਂ ਆਖਿਆ ਸੋਨੂੰ ਰੋਟੀ ਖਾਣੀ, ਇੱਥੇ ਟੀਵੀ ਦੇਖਣ ਲੱਗੀ ਤੇ ਮੇਰਾ ਕਹਿੰਦਾ ਦਿਖਾਵਾਂ ਤੈਨੂੰ ਟੀਵੀ। ਇੱਥੇ ਇੱਥੇ ਮਾਰਿਆ ਨਾ, ਦੂਜੀ ਵਾਰੀ ਇੱਥੇ ਧੱਕਾ ਮਾਰਿਆ, ਮੈਨੂੰ ਮਣਕਾ ਆਇਆ ਲਿਆ। ਤੇ ਹੁਣ ਤੇ ਭਾਈ ਪੈਂਦਾ ਹੀ ਲੋਕਡਾਊਨ ਤੋਂ ਨਸ਼ਾ ਨਹੀਂ ਮਿਲਦਾ ਮਾਰਨ ਗੋਲੀਆਂ ਗਾਲੀਆਂ।
ਹੂੰ ਹੂੰ
ਫਿਰ ਇਹਨਾਂ ਨਾ ਕੋਈ ਗੋਲੀ ਖਾਣੀ ਨਾ ਇਹਨਾਂ, ਬਸ ਰੋਟੀ ਆ, ਚਾਰ ਰੋਟੀਆਂ ਦਾ ਪਤਾ ਇਹਨੂੰ, ਪਾਣੀ ਚਾਰ ਗਲਾਸ ਮੇਰੇ ਹੱਥੋਂ ਪੀਣਾ ਨਾ ਕੁੜੀਆਂ ਹੱਥੋਂ ਪੀਣਾ। ਦੱਸੋ ਮੈਨੂੰ।
ਹੁਣ ਕੋਈ ਨਸ਼ਾ ਪੱਤਾ?
ਨਾ, ਕੋਈ ਨਹੀਂ, ਨਾ ਜਮਾ ਹੀ ਨਹੀਂ, ਗੋਲੀ ਵੀ ਨਹੀਂ ਖਾਣੀ।
ਹੁਣ ਤਾਂ ਕੋਈ ਸੋਝੀ ਹੀ ਨਹੀਂ ਰਹੀ। ਹੁਣ ਤਾਂ ਯਾਨੀ ਕਿ ਇਹ 2021 ਤੋਂ ਬਾਅਦ ਮਤਲਬ ਛੱਡ ਗਏ ਲੋਕਡਾਊਨ ਤੋਂ ਬਾਅਦ।
ਪਰ ਕੱਪੜੇ ਨਹੀਂ ਬਦਲਦਾ, ਨਹਾਉਂਦਾ ਨਹੀਂ। ਹਾਂ, ਲੋਕਡਾਊਨ ਤੋਂ ਬਾਅਦ ਇਹਨੇ ਕੰਮ ਨਹੀਂ ਕੀਤਾ ਨਾ ਇਹਨੂੰ ਕੋਈ ਫਿਰ ਨਸ਼ਾ ਪੱਤਾ। ਤੰਗ ਕਰਦਾ ਸੀ ਤੇ ਉਹ ਪੁਲਿਸ ਵਾਲੇ ਬਾਹਰ ਬੈਠੇ ਹੁੰਦੇ ਸੀ।
ਪਹਿਲਾਂ ਇਹ ਰਿਕਸ਼ਾ ਚਲਾਉਂਦਾ ਸੀ,
ਹਾਂਜੀ, ਰਕਸ਼ਾ ਚਲਾਉਂਦਾ ਸੀ।
ਜਿਹੜਾ ਕੰਮ ਕਰਦਾ ਸੀ ਉਹਨੇ ਦਾ ਨਸ਼ਾ ਕਰ ਲੈਂਦਾ ਸੀ ਆਪਦਾ।
ਇਹ ਸਾਰਾ ਨਸ਼ਾ ਪਿਓ ਦੇ ਜਿੰਦੇ ਦਿੰਦਾ ਰਿਹਾ 300 ਰੁਪਈਆ, ਉਸ ਤੋਂ ਬਾਅਦ 'ਚ ਇਹਨੇ ਕੋਈ ਪੈਸਾ ਨਹੀਂ ਦਿੱਤਾ ਮੈਨੂੰ। ਬਸ ਰੋਟੀਆਂ ਖਾ ਲੈਣੀਆਂ, ਲਿਆਓ ਭੈਣ ਤੋਂ ਰੋਟੀਆਂ, ਆ ਕੇ ਰਕਸ਼ਾ ਵਾਹ ਕੇ ਆਉਣਾ ਤੇ 20-20 ਰੋਟੀਆਂ ਖਾ ਜਾਣੀਆਂ ਇਹਨੇ। ਮੈਨੂੰ ਕੰਮ ਨਹੀਂ ਕਰਨ ਦੇਣਾ।
ਹੂੰ
ਹੁਣ ਦੋ ਟਾਈਮ ਰੋਟੀ ਖਾਣ ਲੱਗ ਪਿਆ, ਹੁਣ ਖਾਧੀ ਹੈ ਰੋਟੀ, ਚਾਹ ਵੀ ਪੀਤੀ ਹੈ। ਬਸ ਅੰਦਰ ਰਹਿਣਾ।
ਲੈਟਰਿਨ ਜਾ ਕੇ ਕਰਿਆ ਆਉਂਦਾ ਉੱਥੇ।
ਹਾਂ, ਲਾਟਰੀ ਕਰੀਏ, ਪਾਣੀ ਰੋੜ ਦਿੰਦਾ, ਪਾਣੀ ਪਾ ਦੇ ਮੰਮੀ ਡੱਬੇ 'ਚ ਪਾਣੀ ਪਾ ਦੇ, ਡੱਬੇ ਖੜਕਾਊਗਾ, ਐਂ ਕਰਦਾ। ਨਹਾਉਣਾ ਧੋਣਾ ਨਹੀਂ, ਬੁਰਸ਼ ਨਹੀਂ ਕਰਨਾ, ਦੱਸੋ ਮੈਨੂੰ ਹਾਲਤ ਕੀ ਹੈ।
ਸੋਨੂੰ ਕੀ ਹਾਲ ਆ? ਹੈ ਸੋਨੂੰ, ਕੀ ਹਾਲ ਬਣਾਇਆ ਹੋਇਆ ਤੂੰ? ਉਹ ਸੋਨੂੰ, ਕੀ ਹਾਲ ਬਣਾਇਆ ਹੋਇਆ ਆਪਦਾ?
ਦੇਖੋ ਬਿਸਤਰਾ ਨਹੀਂ ਚੱਕਣ ਦੇਣਾ ਆਪਦਾ, ਦੇਖੋ।
ਹੈ
ਇਹ ਰੋਟੀ ਖਾਂਦੇ ਆਖਦਾ, ਚੱਕ ਮੰਮੀ ਚੱਕ, ਮੰਮੀ ਬਿਸਤਰਾ ਨਹੀਂ ਚੱਕਣਾ।
ਬੈਠ ਇੱਥੇ, ਬੈਠ ਜਾ।
ਬਹਿ ਜਾ, ਬਹਿ ਜਾ, ਉੱਥੇ ਬਹਿ ਜਾ, ਉੱਥੇ ਬਹਿ ਜਾ, ਬਹਿ
ਬਹਿ ਜਾ ਸੋਨੇ, ਬਹਿ ਜਾ ਮੰਜੇ ਤੇ।
ਤੁਹਾਨੂੰ ਬਹਿ ਜਾ, ਕੁਛ ਨਹੀਂ ਕਹਿੰਦੇ।
ਬਹਿ ਜਾ, ਬਹਿ ਜਾ,
ਹੱਥ ਮਿਲਾ ਲਾ, ਚੱਲ।
ਉਹ ਨਹੀਂ,
ਓਏ ਹੱਥ ਤਾਂ ਮਿਲਾ ਲਾ, ਓਏ ਹੱਥ ਤਾਂ ਮਿਲਾ ਲਾ, ਓਏ
ਉਹ ਨਹੀਂ, ਉਹ
ਬੈਠ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮਨ ਮਨ ਮਨ,
ਹੱਥ ਤਾਂ ਮਿਲਾ ਲਾ। ਸੋਨੂੰ,
ਉਹ ਨਹੀਂ, ਖੜਾ ਹੋਇਆ ਮੈਂ।
ਬਹਿ ਜਾ,
ਸੋਨੂੰ ਕੀ ਹਾਲ ਕੀਤਾ, ਕੱਪੜੇ ਕਿਵੇਂ ਗਰਮੀ ਨਾਲ ਭਿੱਜੇ ਪਏ ਆ।
ਨਹੀਂ, ਉਹ ਮੈਂ ਬੈਠ ਜਾ, ਬੈਠ ਜਾ ਕਹਿੰਦੇ।
ਬਹਿ ਜਾ,
ਨਹੀਂ, ਮੈਂ ਖੜਾ ਹੋਇਆ।
ਉਹ ਤੈਨੂੰ ਦੇਖਣਾ ਉਹਨੇ ਕੀ ਗੱਲ ਹੈ।
ਕੋਈ ਨਾ, ਬਹਿ, ਕੋਈ ਨਾ, ਨਹੀਂ ਨਹੀਂ, ਬਹਿ ਜਾ, ਬਹਿ ਜਾ, ਕੋਈ ਨਾ, ਬਹਿ ਜਾ ਫਿਰ, ਬਹਿ ਜਾ, ਕੋਈ ਨਾ, ਖੜਾ ਹੋ ਜਾ ਫਿਰ, ਬਹਿ ਜਾ।
ਆ ਮੰਮੀ ਨਾ ਹੱਥ ਨਾ ਲਾ। ਉਹ ਬੈਠ ਜਾ ਕਹਿੰਦੇ। ਉਹ ਆ ਖੜਾ ਹੋਇਆ ਮੈਂ, ਖੜਾ ਹੋਇਆ, ਆ ਖੜਾ ਹੋਇਆ, ਆ ਖੜਾ ਹੋਇਆ।
ਸੋਨੂੰ, ਓ ਸੋਨੂੰ, ਓਏ ਸੋਨੂੰ ਵੀਰੇ,
ਆ ਮੈਂ ਫੜ ਲੈਣਾ,
ਆ
ਸੋਨੂੰ ਵੀਰੇ, ਸੋਨੂੰ ਵੀਰੇ,
ਮੈਂ ਫੜ ਲੈਣਾ, ਮੈਂ ਫੜ ਲੈਣਾ।
ਨਹੀਂ ਨਹੀਂ, ਮੈਂ ਆਪੇ ਫੜ ਲੈਣਾ, ਆਪੇ।
ਸੋਨੂੰ ਵੀਰੇ।
ਹਾਂ, ਖੜਾ ਹੋਇਆ ਮੈਂ।
ਦੇਖੋ ਜੀ ਕਿੰਨਾ ਹਨਾ ਸੋਹਣਾ
ਇਧਰ ਇਧਰ ਹੁਣ
ਆ ਤੇ ਮੈਂ ਖੜਾ ਹੋਇਆ।
ਸੁਨੱਖਾ ਮੁੰਡਾ, ਗੱਭਰੂ ਆ ਪੂਰਾ ਜਵਾਨ ਹਨਾ।
ਗੱਭਰੂ ਭਾਜੀ, ਮੈਂ ਤਾਂ ਬਹੁਤ ਟੈਨਸ਼ਨ ਆ,
ਪਰ ਅੱਜ ਮਾਂ ਵਿਚਾਰੀ ਡਰਦੀ, ਜਿਹਨੇ ਪਹਿਲਾਂ ਇਹਨੂੰ ਬੋਲਣਾ ਸਿਖਾਇਆ, ਤੁਰਨਾ ਸਿਖਾਇਆ ਉਂਗਲੀ ਫੜ ਫੜ, ਅੱਜ ਉਸੇ ਪੁੱਤ ਤੋਂ ਡਰਦੀ ਹੈ ਵਿਚਾਰੀ ਮਾਂ ਹਨਾ।
ਤੁਸੀਂ ਸਮਝੋ।
ਆਹੀ ਭੋਰਾ ਕੁ ਨਿੱਕਾ ਜਿਹਾ ਘਰ ਆ, ਦੋਨੇ ਘਰ 'ਚ ਮਾਂ ਪੁੱਤ ਹੀ ਆ। ਕਿੱਥੇ ਅੱਜ ਇਸ ਘਰ 'ਚ ਇਹ ਮਾਂ ਦਾਦੀ ਆਪਦੇ ਪੋਤੇ ਪੋਤੀਆਂ ਨਾਲ ਖੇਡਦੀ ਹੁੰਦੀ ਤੇ ਪੋਤੇ ਪੋਤੀਆਂ ਵੀ ਵੱਡੇ ਵੱਡੇ ਹੋ ਜਾਣੇ ਸੀ ਹੁਣ ਤੱਕਰ ਤਾਂ। ਪਰ ਅੱਜ ਜਿਹੜਾ ਪੰਜਾਬ ਦੇ ਵਿੱਚ ਸਾਡੇ ਕੈਮੀਕਲ ਨਸ਼ਾ ਆ, ਗਲੀਆਂ ਨਾਲੀਆਂ ਦੇ ਵਿੱਚ ਇੱਥੇ ਲੋਕ ਲਿਟਦੇ ਆ ਗੋਲੀਆਂ ਖਾ ਖਾ ਕੇ, ਤੇ ਜਿਹੜੀ ਮਰਜ਼ੀ ਦੁਕਾਨ ਤੋਂ ਗੋਲੀਆਂ ਲੈ ਲਓ ਤੁਸੀਂ ਨਸ਼ੇ ਵਾਲੀਆਂ, ਜਿੱਥੋਂ ਮਰਜ਼ੀ ਜਿੰਨੀਆਂ ਮਰਜ਼ੀ ਲੈ ਲਓ।
ਹਾਂਜੀ
ਪਤਾ ਨਹੀਂ ਕਿੰਨੇ ਨੌਜਵਾਨ ਇਹਨਾਂ ਗੋਲੀਆਂ ਦੇ ਕਰਕੇ।
ਇੰਨੇ ਇੰਨੇ ਪੱਤੇ ਕੱਢਦੀ ਸੀ ਮੈਂ ਇਹਦੇ ਚੋਰੀ ਦੇ ਉਹਦੇ ਗੱਡੀ ਵਿੱਚੋਂ।
ਅੱਛਾ, ਉਸ ਰਿਕਸ਼ੇ ਦੇ ਵਿੱਚੋਂ।
ਖਬਰਾਂ ਕਿੰਨੇ ਦਾ ਪਤਾ ਆਉਂਦਾ ਉਹ, ਕਿੰਨੇ ਦਾ ਨਹੀਂ। ਮੈਂ ਇੱਕ ਦਿਨ ਰਾਜੂ ਨੂੰ ਦਿਖਾਇਆ, ਮੈਂ ਕਿਹਾ ਇਹ ਕਹਿੰਦਾ ਨੀਂਦ ਵਾਲੀਆਂ ਨਾ। ਮੈਂ ਕਿਹਾ ਇੰਨੀਆਂ ਗੋਲੀਆਂ ਖਾਂਦਾ ਹੈ?
ਨੀਂਦ ਵਾਲੀਆਂ ਗੋਲੀਆਂ 'ਚ ਨਸ਼ਾ ਹੁੰਦਾ ਜੀ, ਨਸ਼ੇ ਦੇ ਤੌਰ ਤੇ ਖਾਂਦੇ ਸੀ ਉਹ ਗੋਲੀਆਂ।
ਤੇ ਰੋਟੀਆਂ ਪਾਣੀ ਵਰਗੀਆਂ ਖਾਈ ਜਾਣੀਆਂ। ਮੰਮੀ ਲਿਆ ਭੈਣ। ਪਿਓ ਦਾ ਡਰ ਸੀਗਾ, ਪਿਓ ਦੇ ਹੁੰਦੇ ਨਾ ਉਹਨਾਂ ਨੇ ਆਖਣਾ ਤਾਂ ਰੋਟੀ ਦੇਣੀ ਹੈ, 300 ਰੁਪਈਆ ਦੇਊਗਾ ਤਾਂ। ਹੁਣ ਦੇਖੋ ਇਹਦੀ ਵਜ੍ਹਾ। ਹਾਂ
ਹੁਣ ਉਦੋਂ ਮੁੜ ਕੇ ਤਾਂ ਫਿਰ ਨਸ਼ੇ ਨਾਲ ਕਮਲਾ ਹੀ ਹੋ ਗਿਆ ਪਿਓ ਤੋਂ ਬਾਅਦ।
ਹਾਂਜੀ, 2016 ਤੇ ਪੂਰੇ ਹੋਏ ਉਹ ਜਦੋਂ ਇਹਨ ਬਸ ਮੈਨੂੰ ਕੁਛ ਨਹੀਂ ਮੇਰੀ ਮਦਦ। ਹਾਂ ਮੰਮੀ ਕੀ ਕਰਨਾ, ਇਹ ਛੱਤ ਡਿੱਗ ਪਈ, ਮੇਰੇ ਭਰਾ ਆ ਕੇ ਪਵਾਈ ਏ। ਹੈਂ ਹਾਂਜੀ, ਹੁਣ ਆਖਿਆ ਬਹਿਣੇ ਹੀ ਥਾਂ ਨਹੀਂ ਸਾਡੀ, ਹੁਣ ਦੁਕਾਨ ਸਾਰੀ ਚੋਂਦੀ ਪਈ ਸੀ ਤੇ ਅਸੀਂ ਬਾਹਰ ਬੈਠੀਆਂ ਰਹੀਆਂ ਮਾਵਾਂ ਧੀਆਂ, ਇਹ ਅੰਦਰ ਕਮਰੇ ਦੇ ਇਕੱਲਾ।
ਅੱਛਾ,
ਮੈਨੂੰ ਪੈਣ ਦਿੰਦਾ ਇੱਥੇ? ਮੈਨੂੰ ਨਹੀਂ ਰੋਕਦਾ, ਕੁੜੀ ਨਹੀਂ ਆਉਣ ਅੰਦਰ ਆਉਣ ਦਿੰਦਾ।
ਹੂੰ।
ਦੱਸੋ ਮੈਨੂੰ, ਭੈਣਾਂ ਭੈਣਾਂ ਹੁੰਦੀਆਂ, ਰੱਖੜੀ ਬੰਨ੍ਹਣ ਆਈਆਂ, ਐਂ ਕਰ ਲਿਆ ਇਹਨੇ।
ਕਿੰਨੀਆਂ ਭੈਣਾਂ ਇਹਦੀਆਂ?
ਦੋ ਭੈਣਾਂ, ਇੱਕ ਭਰਾ।
ਦੋ ਭੈਣਾਂ, ਦੋਨੇ ਵਿਆਹੀਆਂ ਹੋਈਆਂ।
ਹਾਂਜੀ, ਕੁੜੀਆਂ ਵੱਲੋਂ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇਹ ਨਾ
ਇਹਦਾ ਭਰਾ ਵੀ ਇੱਕ,
ਇੱਕੋ ਭਰਾ ਹੈ ਮੇਰੇ।
ਉਹ ਇਹ ਇਕੱਲਾ ਹੀ ਹੈ ਨਾ ਇਹ?
ਮੇਰੇ ਤਾਂ ਜੰਮੂ ਹੈ, ਮੇਰਾ ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਮੈਂ ਕੀ ਕਰਾਂ, ਭਰਾ ਵੱਡਾ ਮਰ ਗਿਆ।
ਹੂੰ। ਯਾਨੀ ਕਿ ਤੁਹਾਡੇ ਤਿੰਨ ਬੱਚੇ ਆ, ਇੱਕ ਦੋ ਬੇਟੀਆਂ ਤੇ ਇੱਕ ਬੇਟਾ।
ਹਾਂਜੀ, ਤਿੰਨ ਬੱਚੇ। ਹਾਂਜੀ, ਇਹ ਇੱਕੋ ਮੁੰਡਾ।
ਘਰ ਵਾਲੇ ਦੀ ਤੁਹਾਡੇ ਦੀ ਡੈਥ ਕਿਵੇਂ ਹੋ ਗਈ ਸੀ ਮਾਤਾ?
ਉਹਨਾਂ ਨੇ ਨਾ ਉਹ ਗਿਆ ਹਾ, ਕੀ ਹੁੰਦਾ ਹੁਣ ਇਹਦਾ, ਕੀ ਹੋਇਆ ਬੱਬੂ? ਅਟੈਕ ਹੋਇਆ। ਹਾਂਜੀ, ਇੱਕਦਮ ਹੋਇਆ ਉਹਨੇ। ਬੜੇ ਸੋਹਣੇ ਸੀ ਤੇ ਆਂਡੇ ਦੀ ਰੇਹੜੀ ਲਾਉਂਦੇ ਸੀ।
ਸੋਨੂੰ ਥੋੜਾ ਬਹੁਤਾ ਕੰਮ ਕਰਿਆ ਕਰ, ਕੰਮ ਕਰਕੇ ਆਪਦੇ ਘਰ ਨੂੰ ਨਹੀਂ ਚਲਾਉਣਾ। ਇਹਦਾ ਵਿਆਹ ਹੋਇਆ ਸੀ ਮਾਂ?
ਵਿਆਹ ਹੋਇਆ ਸੀ ਮੁੱਲਾਪੁਰ, 4 ਸਾਲ ਰਹੀ ਵਹੁਟੀ।
ਬੱਚਾ?
ਤੇ ਇਹ ਨਹੀਂ ਨਾ ਕਰਦਾ ਉਹ, ਅਸੀਂ ਤੇ ਬਥੇਰਾ ਕਰਦੇ ਸੀ। ਤੇ ਫਿਰ ਉਹ ਕਹਿੰਦਾ ਬੱਚਾ ਨਹੀਂ ਵੀ ਹੋਇਆ। ਉਹ ਕਹਿੰਦੇ ਸੀ, ਡਾਕਟਰ ਕਹਿੰਦੇ ਸੀ ਦੋਨੋਂ ਹੀ ਦਿਖਾਓ, ਇਹ ਜਾਂਦਾ ਨਹੀਂ ਸੀ। 4 ਸਾਲ ਬੱਚਾ ਕੋਈ ਨਹੀਂ ਹੋਇਆ। ਉਹਦੀ ਮਾਂ ਨੇ ਆਖਿਆ ਤਲਾਕ ਦਵਾਉਣਾ ਸੀ ਤੇ ਕੁੜੀ ਨੂੰ ਹੋਰ ਕੀ ਬਿਮਾਰੀ ਸੀ, ਤੇ ਉਹਨੇ ਭੇਜੀ ਨਹੀਂ ਮੁੜ ਕੇ।
ਸੋਨੂੰ, ਇਹਦੀ ਉਮਰ ਕਿੰਨੀ ਹੈ ਮਾਂ?
ਹੈਂ?
ਉਮਰ ਕਿੰਨੀ ਹੈ ਇਹਦੀ?
ਉਮਰ ਇਹਦੀ ਹੋਣੀ 32-33 ਸਾਲ।
ਕਿਹੜੇ ਸੰਨ 'ਚ ਜੰਮਿਆ ਸੀ ਇਹ? ਇਹਦੀ ਡੇਟ ਆਫ ਬਰਥ ਕੀ ਹੈ ਕੁੜੀਏ?
ਇੰਨਾ ਨੀ ਮੈਨੂੰ ਪਤਾ।
81 ਹੈ ਜੀ।
81, 34 ਸਾਲ।
91 ਸਰ।
91,
91 ਹੈ।
34 ਸਾਲਾਂ ਦਾ ਹੋ ਗਿਆ।
ਹਾਂਜੀ ਭਾਜੀ, ਇਹ ਸਾਰਿਆਂ ਕੋਲੋਂ ਸੋਹਣਾ ਸੀ ਐਡਾ। ਮੋਟਰਸਾਈਕਲਾਂ ਦਾ ਕੰਮ ਪਠਾਨਕੋਟ ਮਾਸੀ ਨੇ ਸਿਖਾਇਆ। ਉੱਥੋਂ ਆ ਕੇ ਆਏ, ਪਿਓ ਦੇ ਨੇ ਲਿਆਇਆ, ਇੱਥੇ ਆ ਕੇ ਵਿਗੜੀ ਆ ਬਸਤੀ 'ਚ। ਇਹਦਾ ਮੁੰਡਾ ਪਿਓ ਬੀੜੀ ਪੀਂਦਾ ਸੀ, ਆਦਾ ਡੈਡੀ ਨਹੀਂ।
ਚੱਲ ਸੋਨੂੰ ਆ ਚੱਲੀਏ ਬਾਹਰ। ਚੱਲ ਆ ਚੱਲੀਏ ਬਾਹਰ। ਓਏ ਆ ਜਾ ਬਾਹਰ, ਓਏ ਆ ਜਾ।
ਉਹ ਬਾਹਰ ਗੇੜਾ ਕਢਾਉਣਾ, ਗੇੜਾ ਕੱਢਣਾ ਬਾਹਰ,
ਬਾਹਰ ਗੇੜਾ
ਉਹ ਗੇੜਾ ਹੀ ਕੱਢਣਾ ਬਾਹਰ,
ਸਾਰੇ ਤੇਰੀ ਵੇਖੀ ਜਾਂਦੇ।
ਉਹ ਨਹੀਂ ਮੰਮੀ,
ਉਹ ਗੇੜਾ ਕਢਾਣਾ ਤੈਨੂੰ,
ਉਹ ਤੈਨੂੰ ਦੇਖਣ ਵਾਸਤੇ ਵੇਖੀ ਜਾਂਦੇ ਸਾਰੇ ਜਣੇ।
ਉਹ ਗੇੜਾ ਹੀ ਕੱਢਣਾ, ਉਹ ਗੇੜਾ ਹੀ ਕੱਢਣਾ ਸੋਨੂੰ, ਉਹ ਗੇੜਾ ਹੀ ਕੱਢਣਾ।
ਉਹ ਪੈਂਟ, ਉਹ ਪੈਂਟ ਦਾ,
ਉਹ ਸਾਰੇ ਆਣੇ ਤੈਨੂੰ ਦੇਖੀ ਜਾਂ ਦੇਖਣ ਵਾਸਤੇ ਖੜੇ, ਆ
ਹੱਥ ਪਾਓ ਬਾਈ, ਹੱਥ ਪਾਓ।
ਉਹ ਗੇੜਾ ਕਢਾਣਾ, ਗੇੜਾ।
ਜਾ ਬਾਹਰ
ਗੇੜਾ ਕਢਾਉਣਾ ਤੇਰਾ।
ਉਹ ਪੈਂਟ ਦਾ, ਉਹ ਪੈਂਟ ਫੜ ਲੈਂਦੇ।
ਗੇੜਾ।
ਉਹ ਪੈਂਟ ਨਹੀਂ ਜਾਂਦੀ ਕਿਤੇ, ਉਹ ਪੈਂਟ
ਉਹ
ਕਿਤੇ ਨਹੀਂ ਜਾਂਦੀ ਬੈਠ।
ਕਿਤੇ ਨਹੀਂ ਜਾਂਦੀ ਤੇਰੀ।
ਆ ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ, ਚੱਲ।
ਫੜ ਲੈ ਪੈਂਟ, ਫੜ ਲੈ।
ਚੱਲ ਘਰ ਦਾ ਪੈਂਟ ਫੜ ਕੇ ਤੁਰ ਪਾ, ਗੇੜਾ ਕਢਾਉਣਾ ਉਹਨਾਂ ਨੇ।
ਚੱਲ ਚੱਲ ਫਿਰ ਤੁਰ, ਚੱਲ ਤੁਰ।
ਉਹ ਚੱਪ, ਆਹੋ ਗੇੜਾ, ਉਹਦੇ ਚੱਪਲ ਪਾ।
ਸੋਨੂ ਵੀਰ, ਤੂੰ ਭਰਾ ਮਿਲਣ ਆਇਆ ਵੱਡੇ ਬਾਈ ਤੇ ਆ ਜਾ ਮੇਰਾ ਵੀਰਾ, ਆਇਆ ਚੱਲ।
ਆਹ ਤੂੰ ਛੱਡ।
ਐਵੇਂ ਫੜ ਲਓ।
ਕੱਢ ਦੇ ਚੱਲ ਚੱਲ ਬਾਹਰ ਦੇਖਣਾ।
ਉਹ ਚੱਪਲ।
ਚੱਪਲਾਂ ਨਵੀਆਂ ਲੈਣੇ ਬਾਹਰ, ਬਾਹਰ ਨਵੀਆਂ ਲੈਣੇ।
ਖੜ ਜਾ, ਖੜ ਜਾ, ਚੱਲ ਚੱਲ।
ਚੱਲ
ਆ ਪਿੱਛੇ ਕਰ ਦੋ ਮਾੜਾ ਜਿਹਾ, ਪਿੱਛੇ ਕਰ ਦੋ। ਕੋਈ ਨਾ, ਹੌਲੀ ਹੌਲੀ ਮਾੜਾ।
ਲੈ ਜਾਓ ਨਹੀਂ, ਗੇੜਾ ਕਢਾਉਣਾ ਇਹਦਾ ਬਾਹਰ।
ਇਹ ਲੈਟਰਿਨ ਬਾਥਰੂਮ ਵਿੱਚ ਹੀ ਕਰੀ ਜਾਂਦਾ
ਆ ਮੰਮੀ,
ਮੰਮੀ ਨਾਲ ਹੀ ਆ।
ਅੰਦਰ ਹੀ।
ਮੰਮੀ ਕਿੱਧਰ ਚੱਲੀ?
ਚੱਪਲ ਦਿੰਦੇ
ਚੱਪਲ ਨੇ ਚੱਪਲ ਤੈਨੂੰ, ਆ ਜਾ। ਉਹ ਨਵੀਂ ਲੈਂਦੇ ਚੱਪਲ।
ਚੱਪਲ ਆ ਲੈ,
ਆ, ਚੱਪਲ ਦੇ, ਚੱਪਲ ਹੈਗੀ ਆ ਦੇ, ਦੂਜੀ ਦੇ ਦੋ।
ਉਹ ਦੂਜੀ ਦੇ ਮੇਰੇ ਵਾਲੀ, ਉਹ ਅੰਦਰ
ਨਹੀਂ ਨਹੀਂ, ਉਹ ਦੇ ਦੇ।
ਆ।
ਸੋਨੂੰ ਖੜ ਜਾ, ਖੜ ਜਾ।
ਆਹੋ ਚੱਪਲ
ਚੱਪਲ ਲੈ ਦੇ।
ਆ ਪੈਰ ਚੋਂ ਕੱਢ ਕੇ ਚੱਪਲ ਠੀਕ ਕਰਕੇ ਪਾਈ ਇਹਦੇ।
ਆ ਲੈ।
ਨਾ ਕੋਈ
ਠਹਿਰ ਜਾ ਵੀਰੇ, ਠਹਿਰ ਜਾ। ਆ ਕੱਢ ਚੱਪਲ, ਕੱਢ ਬਾਹਰ।
ਆਪੇ ਕੱਢ ਲੈਣਾ, ਮੈਂ ਕੱਢ ਲੈਣਾ।
ਮੈਂ ਕੱਢ ਦੇਣਾ, ਮੈਂ ਕੱਢ ਦੇਣਾ।
ਉਹ ਛੱਡ ਤਾਂ ਸਹੀ,
ਚੱਲ ਕੱਢ, ਕੱਢ ਦੇ ਵੀਰੇ ਇੱਕ
ਕੱਢ ਦੇ, ਕੱਢ ਲੈ, ਕੱਢ ਲੈ, ਕੱਢ ਲੈ।
ਸਟੈਪ ਪਾ।
ਲੈ ਕੱਢ,
ਆਪੇ ਕੱਢ ਆ, ਪਾ ਦੇ।
ਉਹ ਪਾ।
ਆ ਨਾ, ਤੂੰ ਤਾਂ ਛੱਡ।
ਛੱਡਿਆ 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 ਛੱਡਿਆ।
ਚੱਲ
ਦੱਸੋ।
ਆ ਜੀ,
ਆ ਗੇੜਾ ਕੱਢਣਾ ਉਹਨਾਂ ਨੇ।
ਚੱਲ,
ਬਸ
ਗੇੜਾ ਕੱਢਣਾ।
ਗੇੜਾ
ਆਹ
ਉੱਥੇ ਗੇੜਾ ਕੱਢ ਕੇ
ਕਢਾ
ਤੇ ਕੱਢ ਲਿਆ ਬਸ,
ਮੁੜ
ਗੇੜਾ ਕਢਾਣਾ ਤੈਨੂੰ ਗੇੜਾ।
ਆਹ ਤੇ ਕੱਢ ਲਿਆ ਗੇੜਾ।
ਚੱਲ ਚੱਲ, ਉਹਨਾਂ ਲੈ ਕੇ ਚੱਲ।
ਉਹ ਨਹੀਂ, ਮੈਂ ਕੱਢ ਲਿਆ ਗੇੜਾ ਮੰਮੀ।
ਆ ਜਾ ਮੰਮੀ, ਨਾਲ ਹੀ ਜਾਵੜਾ ਇਹਨੂੰ ਤੂੰ ਨਾਲ ਜਾਵੜਾ।
ਚੱਲ ਹੁਣ ਨਾਲ ਚੱਲ ਨਾ।
ਆ ਜਾ ਆ ਜਾ ਆ ਜਾ।
ਮੈਂ ਵੀ ਚੱਲਣੀ, ਚੱਲ ਮੈਂ ਵੀ ਚੱਲਣੀ।
ਆ ਆ
ਆ ਚੱਪਲਾਂ ਪਾ ਲੈ ਆਂਟੀ।
ਓਏ ਮੰਮੀ ਚੱਪਲਾਂ ਪਾਉਂਦੀ ਤੇਰੀ।
ਚੱਲ ਚੱਲ ਚੱਲ
ਚੱਲ ਪਿਆਰ ਨਾਲ ਲੈ ਜਾ। ਚੱਲ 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 ਚੱਲ।
ਪਿਆਰ ਨਾਲ, ਪਿਆਰ ਨਾਲ, ਕੋਈ
ਚੱਲ ਸੋਨੇ
ਪਾਗਲ ਗੇੜਾ ਕਢਾਉਣਾ ਮੰਮਾ ਨਾਲ ਆ ਤੇਰੀ ਆਵੇ।
ਆ ਜਾ, ਆ ਜਾ, ਗੇੜੇ ਕੱਢਣਾ ਵੀਰੇ, ਆਪਾਂ ਗੇੜੇ ਕੱਢਣਾ। ਸਤਿ ਸ਼੍ਰੀ ਅਕਾਲ ਵੀਰੇ।
ਮੰਮੀ ਵੀ ਨਾਲ ਆ ਤੇਰੀ। ਪਿਆਰ ਨਾਲ ਪਿਆਰ ਨਾਲ।
ਚੱਲ।
ਸੋਨੂੰ ਚੱਲ ਪੁੱਤ, ਚੱਲ, ਆਖੇ ਲੱਗੀ ਹੁੰਦਾ, ਚੱਲ।
ਆਇਆ ਗੇੜਾ ਕਢਾਉਣਾ ਬਸ ਲੈ।
ਆਖੇ ਲੱਗੀ ਹੁੰਦਾ ਪੁੱਤ, ਆਖੇ ਲੱਗੀ ਹੁੰਦਾ, ਚੱਲ।
ਆ ਮੰਮੀ
ਉਹ ਮੰਮੀ ਵੀ ਨਾਲ ਆ ਜਾ ਯਾਰ, ਆ ਜਾ
ਆ ਨਾਲ ਗਿਆ
ਆ ਉਹ ਪਾਸੇ ਹੋਇਆ।
ਆ ਜਾ ਆ ਜਾ।
ਨਾ ਪਾਸਾ
ਉਹ ਮੰਮਾ ਨਾਲ ਹੀ ਆ ਪੁੱਤ।
ਕੀ ਗੱਲ ਆ, ਦੱਸ ਕੀ ਗੱਲ ਆ?
ਮੈਂ ਨਾਲ ਗਿਆ।
ਆਰੇ ਮੰਮੀ ਨੇ ਨਾਲ ਹੀ ਜਾਣਾ, ਆਪਣੇ ਨਾਲ ਹੀ ਜਾਣਾ ਪੁੱਤ, ਮੰਮੀ ਨੇ ਵੀ ਨਾਲ ਹੀ ਜਾਣਾ।
ਦਵਾਈ ਲੈ ਕੇ ਤੈਨੂੰ ਮੋੜ ਦੇਣਾ।
ਤੇਰੀ ਮੌਜ।
ਦਵਾਈ ਦਵਾਉਣੀ ਤੇਰੇ।
ਆਇਆ ਇੱਧਰ ਹੋਇਆ।
ਮੈਂ ਨਾਲ ਗਿਆ।
ਅੰਦਰ ਸੋਨੂੰ ਆ ਵਿੱਚ ਬੇਟਾ, ਅਰੇ ਲੈ ਵੀਰੇ
ਲਿਆ ਕੱਢ।
ਚਲੋ
ਆ ਮੰਮਾ ਨੇ ਉੱਧਰ, ਮੰਮਾ ਉੱਧਰਲੇ ਪਾਸੇ ਦੀ ਬਹਿੰਦੀ।
ਵਿੱਚ ਕੀ ਕਰਨਾ?
ਮੈਂ ਵੀ
ਜਾਣਾ ਪੁੱਤ
ਉਹ ਮੰਮਾ ਉੱਧਰ ਦੀ
ਜਾਣਾ,
ਹਸਪਤਾਲ।
ਬਹਿੰਦੀ ਆ।
ਮੈਂ ਵੀ ਜਾਣਾ।
ਉਹ ਮੰਮਾ ਨੇ ਵੀ ਜਾਣਾ ਵਾ।
ਓ ਨਹੀਂ ਮੰਮੀ ਬਹਿ ਵਿੱਚ। ਚੱਲ ਮੰਮੀ ਬੈਠ।
ਮੰਮਾ ਉੱਧਰ ਦੀ ਬਹਿੰਦੀ ਆ।
ਇੱਧਰ ਵੀ ਬੈਠ।
ਬੈਠ ਮਾਤਾ, ਤੂੰ ਵੀ ਬੈਠ।
ਉਹ ਤੂੰ ਬੈਠ ਇੱਧਰ ਦੀ ਬੈਠ।
ਓ ਮੰਮਾ ਨੇ ਉੱਧਰ ਦੀ ਬਹਿ ਜਾਣਾ ਵੇ।
ਇੱਧਰ ਦੀ ਬਹਿ ਜਾ, ਗਾਂਹ ਲੰਘ ਜਾ ਮਾਤਾ, ਗਾਂਹ ਲੰਘ ਜਾ, ਚੱਲ ਬੈਠ।
ਚੱਲ
ਚੱਲੋ ਬੈਠ।
ਤੂੰ ਬਹਿਣਾ ਹੁਣ, ਅਸੀਂ ਨਹੀਂ ਬਹਿਣਾ।
ਚੱਲ ਬੈਠ। ਬਾਊਆਂ ਨੇ ਅੱਗੇ ਬਹਿਣਾ ਵਾ।
ਆ ਜਾ।
ਜਾਣਾ ਕਿੱਥੇ ਆ?
ਇੱਥੇ ਹਸਪਤਾਲ ਜਾ ਕੇ ਆਉਣਾ, ਚੱਲ ਮਾਤਾ ਦਾ ਚੈੱਕਅਪ ਕਰਾਉਣਾ ਨਾਲੇ ਤੇਰਾ।
ਕਿਹੜੇ
ਮਾਤਾ ਬਿਮਾਰ ਆ ਤੇਰੀ ਤੇਰੇ ਬਿਨਾ ਉਹਨਾਂ ਨੇ ਦਵਾਈ ਨਹੀਂ ਦੇਣੀ
ਸਿਵਲ ਹਸਪਤਾਲ, ਸਿਵਲ
ਪੈਸੇ ਨਹੀਂ ਹੈਗੇ ਸਾਡੇ।
ਮੇਰੇ ਕੋਲ ਹੈਗੇ ਆ, ਸਾਡੇ ਕੋਲ।
ਬਾਊ ਕੋਲੇ ਹੈਗੇ ਆ।
ਚੱਲ ਹੋ ਪਰੇ ਨੂੰ, ਹੋ ਜਾ ਪਰੇ ਨੂੰ, ਹੋ ਜਾ ਪਰੇ ਨੂੰ। ਐਵੇਂ ਹੀ ਜ਼ੋਰ ਲਾਈ ਜਾਂਦਾ ਤੂੰ ਅੰਦਰ। ਇੱਧਰ ਰੱਖ ਲੈ ਨਾਲ।
ਆਹ ਤੇ ਚੱਪਲਾਂ ਪਾਈਆਂ ਹੋਈਆਂ ਨੇ।
ਬਸ ਠੀਕ, ਬਸ ਸ਼ੀਸ਼ਾ ਲਾ ਦੇ। ਅਸੀਂ ਇੱਥੇ ਸਾਦਾ ਬਸਤੀ ਮੋਗੇ ਆਏ ਸੀਗੇ ਜੀ। ਇਸ ਵੀਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਤੇ ਮਾਤਾ ਜੀ ਨੇ ਨਾਲ ਸਾਡੇ, ਮਾਤਾ ਵੀ ਵਿਚਾਰੀ ਇਕੱਲੀ, ਹੁਣ ਜਵਾਨ ਪੁੱਤ ਸੀ, ਕਿੱਥੇ ਆਸਰਾ ਬਣਨਾ ਸੀ ਪੁੱਤ ਦਾ, ਪੁੱਤ ਨੇ ਮਾਂ ਦਾ, ਤੇ ਕਿੱਥੇ ਉਹ ਹੁਣ ਬੋਝ ਬਣਿਆ ਬੈਠਾ ਸੀ।
ਆ ਲੱਗਾ ਹੈ।
ਅੱਜ ਅਸੀਂ ਇੱਥੋਂ ਵੀਰ ਨੂੰ supneya da ghar manukhta di sewa ਪਰਿਵਾਰ 'ਚ ਲੈ ਕੇ ਚੱਲੇ ਆ। ਤੇ ਐਸੀਆਂ ਜ਼ਿੰਦਗੀਆਂ ਦੇਖੋ, 4 ਸਾਲਾਂ ਤੋਂ ਨਹਾਤਾ ਹੀ ਨਹੀਂ ਵੀਰ, 4 ਸਾਲ ਹੋ ਗਏ ਤਨ ਤੇ ਪਾਣੀ ਹੀ ਨਹੀਂ ਪਾਇਆ ਕਦੇ। ਤੇ ਕੱਪੜੇ ਕਿੰਨੇ ਗੰਦੇ, ਸਿਰ 'ਚ ਕਿੱਡੀਆਂ ਕਿੱਡੀਆਂ ਜਟਾਵਾਂ ਬਣੀਆਂ ਪਈਆਂ, ਹੱਥ ਪੈਰ ਗਲੇ ਪਏ ਆ, ਇੰਨੀ ਗੰਦੀ ਸਮੈਲ ਆਉਂਦੀ ਆ ਬਾਈ ਕੋਲੋਂ। ਤੁਸੀਂ ਦੇਖੋ ਵੀ ਆਪਾਂ 4 ਦਿਨ ਨਾ ਨਹਾਈਏ ਤਾਂ ਆਪਾਂ ਨੂੰ ਕਿੱਦਾਂ ਦਾ ਫੀਲ ਹੁੰਦਾ, ਤੇ ਇਹ 4 ਸਾਲ ਹੋ ਗਏ। ਰਿਸ਼ਤੇਦਾਰ ਭੈਣ ਭਰਾ ਵੀ ਕੋਈ ਕਰ ਨਹੀਂ ਪਾ ਰਿਹਾ। ਕਹਿੰਦੇ ਕੋਈ ਦੋ ਭੈਣਾਂ ਵਾ, ਉਹ ਭੈਣ ਸਾਨੂੰ ਫੋਨ ਕਰਦੀ ਸੀ ਜਿਹਨੇ ਦੱਸਿਆ ਮਾਤਾ ਕਿਸੇ ਦੇ ਕੱਪੜੇ ਪ੍ਰੈਸ ਕਰਦੀ ਹੈ, ਜਿਨ੍ਹਾਂ ਦੇ ਘਰੇ ਕੱਪੜੇ ਪ੍ਰੈਸ ਕਰਦੀ ਹੈ ਮਾਤਾ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ, ਜਿੱਥੋਂ ਸਾਨੂੰ ਪਤਾ ਲੱਗਿਆ ਮਾਤਾ ਦੇ।
ਹਾਂਜੀ ਵੀਰੇ, ਆ ਜਾਓ, ਆ ਜਾਓ, ਅੱਗੇ ਆ ਜਾਓ। ਹੋਰ ਵੀਰੇ, ਸਤਿ ਸ੍ਰੀ ਅਕਾਲ। ਅੱਛਾ, ਤੁਸੀਂ ਦੱਸਿਆ ਸੀ ਸਾਨੂੰ?
ਹਾਂਜੀ ਹਾਂਜੀ, ਸਤਨਾਮ ਸਿੰਘ।
ਕੀ ਨਾਂ ਤੁਹਾਡਾ? ਸਤਨਾਮ ਸਿੰਘ ਬਾਈ। ਇਹ ਵੀਰਾ ਸਤਨਾਮ ਸਿੰਘ ਆ ਸਾਡੇ। ਇਹ ਸਤਨਾਮ ਸਿੰਘ ਵੀਰੇ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀਰੇ ਇਹਨਾਂ ਬਾਰੇ?
ਇਹ ਆਂਟੀ ਜਾਣਦੇ ਸੀ ਪਹਿਲਾਂ ਤੋਂ ਹੀ ਆਪਾਂ ਨੂੰ, ਕੱਪੜੇ ਆਪਣੇ ਪ੍ਰੈਸ ਆਂਟੀ ਕਰਦੇ ਆ।
ਅੱਛਾ ਅੱਛਾ, ਠੀਕ ਹੈ ਵੀਰੇ। ਕਿੰਨੇ ਕੁ ਸਾਲਾਂ ਤੋਂ ਇਹਨੂੰ ਵੀਰ ਨੂੰ?
ਹੋ ਗਏ 4-5 ਸਾਲ ਦਾ ਮੇਰੇ ਹਿਸਾਬ ਨਾਲ।
4-5 ਸਾਲ ਤੋਂ ਆਹੀ ਹਾਲਾਤ ਦੇ ਵਿੱਚ।
ਪਹਿਲਾਂ ਸਹੀ ਸੀ, ਚੰਗਾ ਭਲਾ ਸੀ ਇਹ। ਨਸ਼ੇ ਨੁਸ਼ਿਆਂ 'ਚ ਪੈ ਗਿਆ ਤੇ ਫਿਰ।
ਨਸ਼ਿਆਂ ਨੇ ਦਿਮਾਗ Upset ਕਰਤਾ ਜੀ।
ਹਾਂਜੀ।
ਕੈਮੀਕਲ ਨਸ਼ੇ ਕਰਦਾ ਸੀ ਵੀਰ, ਹਨਾ, ਮੈਡੀਕਲ ਨਸ਼ਾ, ਗੋਲੀਆਂ ਖਾਣੀਆਂ, ਤੇ ਉਹਨਾਂ ਨੇ ਭੰਗ ਨੇ ਦਿਮਾਗ ਹੀ Upset ਕਰਤਾ। ਇੰਨਾ Upset ਹੋ ਗਿਆ, ਦੇਖੋ ਅੱਜ 4 ਸਾਲ ਹੋ ਗਏ ਨਹਾਤਾ ਹੀ ਨਹੀਂ। ਸਤਨਾਮ ਸਿੰਘ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ। ਸਾਡੇ ਨਾਲ ਕਈ ਦਿਨਾਂ ਤੋਂ ਸਾਡੇ ਸੰਪਰਕ ਸੀ ਵੀਰ ਹੁਣੀ, ਸਾਨੂੰ ਵੀਡੀਓ ਭੇਜੀ ਤੇ ਸਾਡੇ ਨਾਲ ਬਾਰ-ਬਾਰ ਸੰਪਰਕ ਕਰ ਰਹੇ ਸੀ, ਪਰ ਜੋ ਸਮਾਂ ਜਦੋਂ ਪ੍ਰਮਾਤਮਾ ਨੇ ਕਰਨਾ ਉਸੇ ਟਾਈਮ ਹੀ ਹੋਣਾ। ਅੱਜ ਬਾਈ ਦਾ ਅੰਜਲ ਸੀਗਾ, ਉੱਥੇ ਅਸੀਂ ਲੈ ਕੇ ਚੱਲੇ ਹਾਂ ਨਾਲ ਬਾਈ ਨੂੰ, ਤੇ waheguru ਚੜ੍ਹਦੀ ਕਲਾ ਬਖਸ਼ੇ, ਬਾਈ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਤੁਹਾਡੇ ਆਸ-ਪਾਸ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਭੈਣੋ ਭਰਾਵੋ, ਆਪਾਂ ਰਲ ਕੇ ਉਪਰਾਲਾ ਕਰੀਏ, ਇਕੱਲੀ ਸੰਸਥਾਵਾਂ ਵੀ ਨਹੀਂ ਕੁਝ ਕਰ ਸਕਦੀਆਂ। ਤੁਸੀਂ ਚਾਰ ਜਾਣੇ ਰਲ ਕੇ ਜੇ ਇਹਨੂੰ ਵੀਰ ਨੂੰ ਸ਼ੁਰੂ 'ਚ ਹੀ ਇਹਦੀ ਮਦਦ ਹੋ ਜਾਂਦੀ, ਜਦੋਂ 2-4 ਮਹੀਨੇ ਹੋਏ ਸੀ ਇਹਨੂੰ ਇਦਾਂ ਹੋਏ ਨੂੰ, ਉਦੋਂ ਹੀ ਇਹਦੀ ਬਾਂਹ ਫੜੀ ਜਾਂਦੀ, ਇਹਦਾ ਇਲਾਜ ਕਰਾਇਆ ਜਾਂਦਾ, ਤਾਂ ਇਹਦੇ ਅੱਜ ਆਹ ਹਾਲਾਤ ਨਾ ਬਣਦੇ। 4 ਸਾਲ ਨਹਾਤਾ ਹੀ ਨਹੀਂ ਬੰਦਾ, ਤੇ 4 ਸਾਲ ਦਾ ਇੰਤਜ਼ਾਰ ਕਰਦੇ ਰਹੇ। ਕੋਈ ਮਾਮੇ, ਕੋਈ ਮਾਸੀਆਂ, ਕੋਈ ਚਾਚੇ, ਕੋਈ ਤਾਏ, ਕੋਈ ਭੂਆ, ਕੋਈ ਮਤਲਬ ਕਿੱਧਰ ਚਲੇ ਜਾਂਦੇ ਨੇ ਸਾਰੇ ਰਿਸ਼ਤੇਦਾਰ। ਇਹੀ ਇਹ ਵੀਰੇ ਦੇ ਘਰੇ ਸਾਰੇ ਰੰਗ ਬੱਝੇ ਹੁੰਦੇ ਤੇ ਇਹਦੇ ਘਰੇ ਭੰਗੜੇ ਪੈਂਦੇ ਹੁੰਦੇ ਤੇ ਡੀਜੇ ਲੱਗਿਆ ਹੁੰਦਾ ਤੇ ਸਾਰੇ ਰਿਸ਼ਤੇਦਾਰਾਂ ਨੇ ਮੂਹਰੇ ਆ ਕੇ ਨੱਚਣਾ ਸੀ। ਪਰ ਜਦੋਂ ਦੁੱਖ ਦੀ ਘੜੀ ਆ ਉਦੋਂ ਕੋਈ ਨਹੀਂ ਆਉਂਦਾ। ਤੇ ਇੰਨੇ ਸਾਲ ਇਹ ਵੀਰ ਇਸ ਹਾਲਾਤ 'ਚ ਰਿਹਾ ਤੇ ਸਮੇਂ ਸਿਰ ਇਹਨੂੰ ਦਵਾਈ ਦਵਾਈ ਹੁੰਦੀ ਤਾਂ ਇਹ ਠੀਕ ਹੋ ਸਕਦਾ ਸੀ। ਪਰ ਹੁਣ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਦਵਾਈਆਂ ਦੇ ਲੰਗਰ ਲੱਗਦੇ ਨੇ ਹਰ 14 ਦਿਨਾਂ ਬਾਅਦ। ਤੁਹਾਡੇ ਆਂਢ ਗੁਆਂਢ ਵੀ ਕੋਈ ਬੰਦਾ ਇਦਾਂ ਦਾ ਹੈ, ਉਹਨੂੰ ਉੱਥੇ ਕੈਂਪ 'ਚ ਲੈ ਕੇ ਆਵੋ, ਉਹਨਾਂ ਨੂੰ ਦਵਾਈ ਦਵਾ ਸਕਦੇ ਆ। ਜੇ ਉਹਨਾਂ ਨੂੰ ਐਡਮਿਟ ਕਰਨ ਦੀ ਲੋੜ ਹੋਊ, ਆਪਾਂ ਉੱਥੇ ਐਡਮਿਟ ਵੀ ਕਰਾਂਗੇ, ਪਰ ਨਾਲ ਇੱਕ ਫੈਮਿਲੀ ਦਾ ਮੈਂਬਰ ਰਹੂਗਾ। ਅੱਜ ਵੀ ਹੁਣ ਸੋਨੂ ਦੇ ਮਾਤਾ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਸੋਨੂ ਵੀਰ ਦੇ ਮਾਤਾ ਜੀ ਉੱਥੇ ਸਾਡੇ ਕੋਲ ਨਾਲ ਰੁਕਣਗੇ ਤੇ ਸੋਨੂ ਆਪਣਾ ਜੀਵਨ ਅੱਗੋਂ ਠੀਕ ਹੋ ਕੇ ਚੰਗੇ ਤਰੀਕੇ ਨਾਲ ਬਤੀਤ ਕਰੇ, ਉਹਦੇ ਲਈ ਅਰਦਾਸ ਕਰਿਓ ਸਾਰੇ ਜਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਨਾਮ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਸਤਨਾਮ ਵੀਰੇ ਆਓ ਕਰਾਂ।